ਕੀ ਤਕਲੀਫ ਕੀ ਹੈ ਜੀ ਉਹਨੂੰ? ਸਾਰਾ ਦੀ ਅੱਛਾ ਹੈ, ਓਪੀਡੀ ਕਰ ਰਹੇ।
ਨਹੀਂ ਨਹੀਂ, ਕਿੰਨੀ ਵਾਰ ਉਹਨੂੰ ਕੀ ਫਾਇਦਾ ਉਹਦਾ ਗੋਲਫ ਕਾਰਟ ਦਾ? ਚਲੋ ਲੈ ਜਾਓ ਆਪਣਾ ਕੋਈ ਗਵਰਨਮੈਂਟ ਧੂਖ ਦੇ ਦਿਓ ਉਹਨੂੰ, ਨਾ ਪੂਜਾ ਕਰੋ ਜੀ। ਦੇਖੋ, ਉਹਦੇ ਚ ਜਿਹੜਾ ਅੱਜ ਦਾ ਜਿਹੜਾ ਮੇਰਾ ਮੇਨ ਮਕਸਦ ਹੈ ਇੱਥੇ ਆਉਣ ਦਾ, ਉਹ ਹੈਗਾ ਕਿ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਕਿਹਾ ਕਿ 26 ਜਨਵਰੀ ਤੋਂ ਸਾਰੇ ਸਰਕਾਰੀ ਹਸਪਤਾਲਾਂ ਦੇ ਵਿੱਚ ਸਾਰੀਆਂ ਦਵਾਈਆਂ ਮਰੀਜ਼ ਨੂੰ ਅੰਦਰੋਂ ਦੇਣੀਆਂ, ਟੈਸਟ ਵੀ ਅੰਦਰੋਂ ਆਉਣੇ। ਜੇ ਕੋਈ ਬਾਹਰੋਂ ਟੈਸਟ ਹੋਣਾ ਤਾਂ ਉਹਦੀ ਇੱਕ ਪਰਚੀ ਮਿਲੇਗੀ ਪੇਸ਼ੈਂਟ ਨੂੰ, ਉਹ ਬਾਹਰੋਂ ਟੈਸਟ ਕਰਾਏਗਾ, ਲੇਕਿਨ ਉਹਦਾ ਖਰਚਾ ਸਰਕਾਰ ਦੇਗੀ। ਉਹ ਜਿਹੜੀ ਸਕੀਮ ਅਸੀਂ ਇੰਪਲੀਮੈਂਟ ਕਰ ਰਹੇ ਹਾਂ, ਉਹ ਤਕਰੀਬਨ 90-95% ਬਹੁਤ ਵਧੀਆ ਚੱਲ ਰਹੀ ਹੈ। ਕਿਤੇ 2, 4, 5% ਕਮੀਆਂ ਪੇਸ਼ੀਆਂ ਹੈਗੀਆਂ, ਕੋਈ ਦਿੱਕਤ ਹੈਗੀ ਆ, ਉਹ ਸੌਰਟ ਆਊਟ ਕਰਨ ਵਾਸਤੇ ਮੈਂ ਜਿਹੜਾ ਰਜਿੰਦਰਾ ਹਸਪਤਾਲ ਦਾ ਦੌਰਾ ਕਰ ਰਿਹਾ ਹੈਗਾ। ਇਹ ਸਾਰਾ ਮੈਂ ਸਾਰੇ ਸਟਾਫ ਦੇ ਨਾਲ ਰਿਵਿਊ ਕਰਾਂਗਾ। ਉਹਦੇ 'ਚ ਅਸੀਂ ਜਿਹੜੀਆਂ ਤਾਂ ਸਾਡੇ ਕੋਲ ਐਸੈਂਸ਼ੀਅਲ ਡਰੱਗ ਲਿਸਟ ਆ, ਦਵਾਈਆਂ ਸਾਰੀਆਂ ਦੇ ਦਿੱਤੀਆਂ ਉਹਨਾਂ ਨੂੰ, ਠੀਕ ਆ ਜੀ। 200-225 ਦੇ ਕਰੀਬ ਹੈ। ਕੁਛ ਆ ਗਈਆਂ, ਕੁਛ ਰਸਤੇ ਵਿੱਚ ਆ, ਕੁਛ ਆ ਜਾਣਗੀਆਂ, ਕੁਛ ਖਰੀਦ ਮਤਲਬ ਅਸੀਂ ਖਰੀਦ ਚੁੱਕੇ ਹਾਂ, ਸਾਡੇ ਕੋਲੇ ਵੇਅਰ ਹਾਊਸਸ ਵਿੱਚ ਆ ਗਈਆਂ। ਵੇਅਰ ਹਾਊਸਸ ਤੋਂ ਇੰਸਟੀਟਿਊਸ਼ਨ ਪਹੁੰਚਦੇ ਕਈ ਵਾਰੀ 2-4 ਦਿਨ ਲੱਗ ਜਾਂਦੇ ਆ, 2-4 ਦਿਨ ਦਾ ਅੱਗਾ ਪਿੱਛਾ ਹੋ ਜਾਂਦਾ। ਉਹ ਜਿਹੜਾ ਇੱਕ ਪ੍ਰੋਸੀਜਰਲ ਡਿਲੇ ਤੁਸੀਂ ਕਈ ਜਗ੍ਹਾ ਤੇ ਹੈਗਾ, ਉਹ ਨਾ ਹੋਵੇ, ਉਹਨੂੰ ਕੱਟ ਸ਼ਾਰਟ ਕੀਤਾ ਜਾਵੇ। ਪਲੱਸ ਇਸ ਤੋਂ ਸਿਵਾਏ ਜਿਹੜੇ ਪੇਸ਼ੈਂਟ ਇੱਥੇ ਸ਼ਿਫਟਿੰਗ ਹੋਣੇ ਆ, ਉਹਦੇ ਵਾਸਤੇ ਉਹਨਾਂ ਨੂੰ ਇੱਕ ਗੋਲਫ ਕਾਰਟ ਦਿੱਤੀ ਗਈ ਹੈ ਤਾਂ ਕਿ ਪੇਸ਼ੈਂਟ ਨੂੰ ਜਿਹੜਾ ਹੈਗਾ ਮੈਨੂਅਲ ਸਟ੍ਰੈਚਰ ਦੇ ਉੱਤੇ, ਕਈ ਵਾਰੀ ਪੇਸ਼ੈਂਟ ਪੇਨ 'ਚ ਹੁੰਦਾ, ਉਹਦੇ ਕੋਈ ਪੇਟ ਦੇ ਕੋਈ ਟਾਂਕੇ ਲੱਗੇ ਹੋਏ ਆ, ਦੂਜਾ ਪੇਸ਼ੈਂਟ ਨੂੰ ਕੋਈ ਦਿੱਕਤ ਨਾ ਆਵੇ ਵੀ ਗੋਲਫ ਕਾਰਟ ਦੇ ਵਿੱਚ ਜਿਹੜਾ ਬੰਦਾ ਹੈਗਾ 1-2 ਮਿੰਟ ਵਿੱਚ ਪਹੁੰਚ ਜਾਏ। ਜੇ ਉਹਨੇ ਸੀਟੀ ਸਕੈਨ ਕਰਾਉਣ ਜਾਣਾ, ਉਹ ਬਿਲਡਿੰਗ ਦੀ ਜਿਹੜੀ ਡਿਸਟੈਂਸ ਹੈਗੀ ਉਹ 500 ਮੀਟਰ ਹੈਗੀ ਆ, ਕਿ ਉਹ ਸਟ੍ਰੈਚਰ ਤੇ ਜਾਣ ਦੀ ਬਜਾਏ ਉਹਦੇ ਵਾਸਤੇ ਗੋਲਫ ਕਾਰਟ ਜਿਹੜੀ ਹੈਗੀ ਆ ਮੋਟਰਾਈਜ਼ਡ ਆ ਔਰ ਉਹਦੇ ਸ਼ੌਕਰ ਲੱਗੇ ਹੋਏ ਆ, ਪੇਸ਼ੈਂਟ ਨੂੰ ਤਕਲੀਫ ਨਹੀਂ ਹੋਏਗੀ। ਸੋ ਇਹ ਜਿਹੜੀਆਂ ਸਾਰੀਆਂ ਸੁਵਿਧਾ, ਇਹਨਾਂ ਦਾ ਮੈਂ ਕੰਪਰੀਹੈਂਸਿਵ ਰਿਵਿਊ ਕਰ ਰਿਹਾ। ਅਜੇ ਉਹ ਜਿਹੜੀ ਇਹਨਾਂ ਦੀ ਗੋਲਫ ਕਾਰਟ ਹੈ ਉਹ ਨਹੀਂ ਵਰਕਿੰਗ ਸੀ, ਉਹਦਾ ਮੈਂ ਕਹਿ ਦਿੱਤਾ, ਮੈਂ ਗਿਵਨ ਵੈਰੀ ਸਟ੍ਰਿਕਟ ਇੰਸਟਰਕਸ਼ਨਸ ਕਿ ਇਮੀਡੀਏਟਲੀ ਚੱਲਦੀ ਹੋਣੀ ਚਾਹੀਦੀ।
ਸਰ, ਦਵਾ ਲਿਖਦੇ ਨੇ, ਜਿਹੜੀ ਕਮਿਸ਼ਨ ਬਣੀ ਗਈ ਆ ਉਹ?
ਤੇ ਜਦੋਂ ਅਸੀਂ ਸਾਰੀਆਂ ਦਵਾਈਆਂ ਦੇ ਦਿੱਤੀਆਂ ਜੀ, ਔਰ ਉਸ ਤੋਂ ਸਿਵਾਏ ਅਸੀਂ ਇਹਨਾਂ ਨੂੰ ਫਾਈਨੈਂਸ਼ੀਅਲ ਪਾਵਰਸ ਦੇ ਦਿੱਤੀਆਂ 20 ਲੱਖ ਰੁਪਏ ਦੀਆਂ, ਜਿਹੜਾ ਡਾਇਰੈਕਟਰ ਪ੍ਰਿੰਸੀਪਲ ਨੂੰ ਤੇ ਮੈਡੀਕਲ ਸੁਪਰਡੈਂਟ ਨੂੰ, ਕਿ ਜਿਹੜੀ ਦਵਾਈ ਨਹੀਂ ਹੈ ਤੁਸੀਂ ਖਰੀਦ ਲਓ, ਸਟਾਫ ਖਰੀਦੇਗਾ। ਉਹਦਾ ਵੀ ਇੱਕ ਟਰਾਂਸਪੇਰੈਂਟ ਮੈਕੈਨਿਜ਼ਮ ਹੈ, ਮਲਟੀ ਮੈਂਬਰ ਕਮੇਟੀ ਹੈ, ਉਹ ਕਮੇਟੀ ਖਰੀਦੇਗੀ ਜਿਹੜੀ ਖਰੀਦੇਗੀ, ਪੇਸ਼ੈਂਟ ਦੇ ਅਟੈਂਡੈਂਟ ਨਹੀਂ ਖਰੀਦਣਗੇ। ਜਦੋਂ ਇਹ ਸਿਸਟਮ ਲਾਗੂ ਹੋ ਗਿਆ, ਪਹਿਲਾਂ ਜੋ ਤੁਸੀਂ ਕਹਿੰਦੇ ਆ, ਪਹਿਲਾਂ ਜ਼ਰੂਰ ਜਿਹੜੀਆਂ ਪਿਛਲੀਆਂ ਸਰਕਾਰਾਂ ਵੇਲੇ ਇੱਦਾਂ ਹੁੰਦਾ ਸੀਗਾ, ਹੁਣ ਨਵੀਂ ਜਿਹੜੀ ਸਰਕਾਰ ਹੈ, ਨਵੀਂ ਸੋਚ ਦੀ ਸਰਕਾਰ ਹੈ ਔਰ ਉਹਦੇ ਵਿੱਚ ਜਿਹੜੀਆਂ ਦਵਾਈਆਂ ਹੈਗੀਆਂ ਮਰੀਜ਼ਾਂ ਨੂੰ ਫ੍ਰੀ ਮਿਲਣੀਆਂ ਹੈਗੀਆਂ ਔਰ ਇਹ ਦੇਣੀਆਂ ਹੈਗੀਆਂ ਸਾਰੀਆਂ। ਇਹਨੂੰ ਇੰਪਲੀਮੈਂਟ ਕਰਾਂਗਾ। ਜੇ ਉਹਦੇ 'ਚ ਕਿਤੇ ਕੋਤਾਹੀ ਹੋਏਗੀ, ਬਿਲਕੁਲ ਐਕਸ਼ਨ ਹੋਏਗਾ, ਬਹੁਤ ਸਟ੍ਰਿਕਟ ਐਕਸ਼ਨ ਹੋਏਗਾ, ਜਿਸੇ ਮਤਲਬ ਤੁਸੀਂ ਸੋਚ ਨਹੀਂ ਸਕਦੇ ਇੰਨਾ ਸਟ੍ਰਿਕਟ ਐਕਸ਼ਨ ਹੋਏਗਾ।
ਵਧੀਆ ਲੈਵਲ ਤੇ ਚੰਗਾ ਕੰਮ ਕਰ ਰਹੇ ਨੇ।
ਬਿਲਕੁਲ ਕੀਤਾ ਜਾਊਗਾ। ਤੁਸੀਂ ਮਾਤਾ ਕੌਸ਼ੱਲਿਆ ਦਾ ਹਸਪਤਾਲ ਦਾ ਨਾਮ ਲਿਆ, ਵਨ ਆਫ the best ਜਿਹੜਾ ਆਪਣਾ ਡਿਸਟ੍ਰਿਕਟ ਹਸਪੀਟਲ ਹੈ। ਇਸੇ ਤਰ੍ਹਾਂ ਜਿਹੜਾ ਰਜਿੰਦਰਾ ਹਸਪੀਟਲ ਹੈ, ਇਹਨੂੰ ਆਪਾਂ ਬੈਸਟ ਜਿਹੜਾ ਹੈਗਾ ਉਹ ਮੈਡੀਕਲ ਕਾਲਜ ਬਣਾਵਾਂਗੇ। ਇੱਥੇ ਬਹੁਤ ਸਾਰੀਆਂ ਸਰਵਿਸਿਜ਼ ਜਿਹੜੀਆਂ ਨਿਊਰੋ ਸਰਜਰੀ ਸ਼ੁਰੂ ਹੋਈ ਹੈ ਇੱਥੇ, ਜਿਹੜੀ ਕਾਰਡੀਅਕ ਕੈਥ ਲੈਬ ਜਿਹਨੂੰ ਅਸੀਂ ਕਹਿੰਦੇ ਆ, ਹਾਰਟ ਦੀ ਜਿਹੜੀ ਹੈਗੀ ਆ ਸਟੈਂਟ ਵਗੈਰਾ ਪੈਣੇ, ਉਹ ਸ਼ੁਰੂ ਹੋ ਗਏ ਹੋਏ ਆ। ਸਾਰੀਆਂ ਸੁਪਰ ਸਪੈਸ਼ਲਿਟੀ ਸ਼ੁਰੂ ਹੋਣਗੀਆਂ। ਸਾਰਾ ਇਲਾਜ ਜਿਹੜਾ ਪੇਸ਼ੈਂਟ ਦਾ ਹਸਪਤਾਲ 'ਚ ਹੋਏਗਾ ਔਰ ਮੁਫਤ ਹੋਏਗਾ। ਇਹ ਸਾਡੇ ਮਾਨ ਗਵਰਨਮੈਂਟ ਦੀ ਜਿਹੜੀ ਕਮਿਟਮੈਂਟ ਹੈ, ਮੇਰਾ ਕੰਮ ਹੈ ਵੀ ਮੈਂ ਉਹਦੇ ਤੇ ਪਹਿਰਾ ਦੇਵਾਂ ਔਰ ਮੈਂ ਦੇ ਰਿਹਾ। ਇਹਦੇ ਵਿੱਚ ਬਹੁਤ ਅੱਛਾ ਹੈਗਾ ਜੀ, ਉਹਨਾਂ ਦੀ ਓਪੀਡੀ ਬਹੁਤ ਵਧੀਆ ਔਰ ਪੇਸ਼ੈਂਟਸ ਜਿੰਨੇ ਮੈਂ ਮਿਲਿਆ, ਪੇਸ਼ੈਂਟਸ ਬਹੁਤ ਖੁਸ਼ ਸੀਗੇ। ਪੇਸ਼ੈਂਟ ਸੈਟੀਸਫੈਕਸ਼ਨ ਜਿਹੜੀ ਹੈਗੀ ਆ ਉਹ ਤਕਰੀਬਨ 99% ਜਾਂ 100% ਪੇਸ਼ੈਂਟ ਸੈਟੀਸਫੈਕਸ਼ਨ ਹੈ।
ਇਸੇ ਤਰ੍ਹਾਂ ਬਾਕੀਆਂ ਦੇ ਵਿੱਚ ਵੀ ਕਈ ਜਗ੍ਹਾ ਤੇ ਮੈਂ ਦੱਸਿਆ ਵੀ ਪ੍ਰੋਸੀਜਰ ਡਿਲੇ ਹੈਗੇ ਆ ਕਿ ਦਵਾਈ ਵੇਅਰ ਹਾਊਸ ਤਾਂ ਪਈ ਹੈ, ਜਾਂ ਤਾਂ ਹਸਪਤਾਲ ਨਹੀਂ ਪਹੁੰਚੀ, ਹਸਪਤਾਲ ਪਹੁੰਚ ਗਈ ਹੈ, ਅੱਗੇ ਡਿਪਾਰਟਮੈਂਟ 'ਚ ਨਹੀਂ ਪਹੁੰਚੀ, ਮਰੀਜ਼ਾਂ ਨੂੰ ਨਹੀਂ ਮਿਲ ਰਹੀ। ਉਹ ਜਿਹੜੇ ਪ੍ਰੋਸੀਜਰ ਡਿਲੇ ਆ, ਉਹਨਾਂ ਨੂੰ ਅਸੀਂ ਸੌਰਟ ਆਊਟ ਕਰ ਰਹੇ ਹਾਂ।
ਸਰ।
ਕੋਈ ਗੱਲ ਨਹੀਂ ਜੀ, ਇਹ ਤਾਂ ਲੋਕਾਂ ਨੇ ਫੈਸਲਾ ਕਰਨਾ ਹੈਗਾ। ਇਹਦੇ ਵਾਸਤੇ ਜਿਹੜਾ ਉਹਨਾਂ ਦੀ ਜਿਹੜੀ ਯਾਤਰਾ ਚੱਲਦੀ ਆ, ਉਹਦੇ ਬਾਰੇ ਸਾਰਾ ਕੁਝ ਹੈਗਾ। ਉਹ ਉਹਨਾਂ ਦੇ ਆਪਣੇ ਲੀਡਰ ਹੀ, ਉਹਨਾਂ ਦੀ ਜਿਹੜੀ ਆਪਣੀ ਜਿਹੜੇ ਮੈਂਬਰ ਆਫ ਪਾਰਲੀਮੈਂਟ ਆ, ਜਿਹੜੇ ਸਾਬਕਾ, ਜਿਹੜੇ ਦੋ ਵਾਰੀ ਉਹਨਾਂ ਦੇ ਐਮਪੀ ਰਹੇ ਆ, ਉਹੀ ਕਹਿ ਰਹੇ ਆ ਵੀ ਇਹ ਸੁਖਬੀਰ ਬਚਾਓ ਯਾਤਰਾ ਹੈ, ਪੰਜਾਬ ਬਚਾਓ।